ਮਹਾਰਾਜ ਦੀ
ਓ ਯਾਰ, ਪੁੱਠਾ ਸਿੱਧਾ ਕਿਉਂ ਬੋਲੀ ਜਾਂਦਾ ਯਾਰ?
ਹਾਂ, ਤੈਨੂੰ ਡਰਾਉਣੇ ਆ ਅਸੀਂ?
ਘੰਟਾ ਹੋ ਗਿਆ ਤੈਨੂੰ ਦੇਖਦੇ ਨੂੰ ਸਾਨੂੰ।
ਇਹਨੂੰ ਡਰਾ ਰਹੇ ਆ ਵੀਰੇ ਅਸੀਂ? ਨਹੀਂ, ਅਸੀਂ ਡਰਾ ਰਹੇ ਹਾਂ ਇਹਨੂੰ।
ਮੈਨੂੰ ਉੱਥੇ
ਇਹ ਸਾਡੇ ਤੇ ਬਦਮਾਸ਼ੀ ਕਰਦਾ, ਅਸੀਂ ਡਰਾ ਰਹੇ ਹਾਂ। ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾ ਹੈਗਾ ਬੰਦਾ ਇਹ। ਇਹ ਬਾਬਾ ਜੀ, ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾ ਇਹ ਬੰਦਾ, ਕਮੇਟੀ ਮੈਂਬਰ ਆ ਇਹ। ਬਾਬਾ ਜੀ, ਇਹ ਸਾਡੇ ਨਾਲ ਬਹਿਸ ਕਰ ਰਿਹਾ ਹੈਗਾ, ਕਹਿੰਦਾ ਮੇਰੇ ਕਹਿੰਦਾ ਗੋਲਕ ਚੱਕੀ ਇਹਨਾਂ ਨੇ, ਚੋਰੀ ਕਰਾਈ ਹੈ ਗੋਲਕ ਦੀ। ਬੇਨਤੀ ਆ, ਇਹ ਮੁਹੰਮਦਗੜ੍ਹ ਪਿੰਡ ਆ, ਉਰੇ ਗੋਲਕ ਦੀ ਚੋਰੀ ਹੋ ਗਈ। ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਜਿਹੜੇ ਦੋਸ਼ੀ ਨੇ ਵੀ ਉਹਨਾਂ ਨੂੰ ਫੜਾਂਗੇ, ਵੀ ਸਾਨੂੰ ਉਹਨਾਂ ਦੀ ਫੋਟੋ ਵੀਡੀਓ ਦੇ ਦਿਓ ਸਾਡਾ।
ਸਾਨੂੰ ਰਸਤੇ 'ਚ ਮਿਲੇ ਸੀਗੇ ਜੀ ਇਹ ਸਿੰਘ।
ਇਹ ਬਾਬਾ ਜੀ ਸਾਡੇ ਨਾਲ ਪੁੱਠਾ ਪੈ ਰਿਹਾ ਸਾਨੂੰ। ਇਹ ਕਹਿੰਦਾ ਤੁਸੀਂ ਕੀ ਲੈਣਾ ਸਾਡੇ ਪਿੰਡ, ਤੁਸੀਂ ਕੌਣ ਹੋ ਸਾਡੇ ਪਿੰਡ ਕਿਹੜਾ?
ਤੁਸੀਂ ਕੌਣ ਹੋ ਕਹਿੰਦੇ, ਤੁਸੀਂ ਕਿੱਥੋਂ ਅੰਮ੍ਰਿਤ ਛਕਿਆ, ਕਿਹੜਾ ਛਕਿਆ ਅੰਮ੍ਰਿਤ?
ਹੈ ਰੋਕ ਨਹੀਂ ਰੋਕ ਧੱਕਾ ਕਰ ਰਹੇ ਮੇਰੇ ਨਾਲ, ਜ਼ਬਰਦਸਤੀ ਕਰ ਰਹੇ ਮੈਨੂੰ।
ਇਹ ਰੋਕ ਰਹੇ ਨੇ ਮਹਾਰਾਜ, ਇਹ ਕਹਿੰਦਾ ਕਮੇਟੀ ਵਾਲੇ ਆਉਣਗੇ ਤਾਂ ਜਾਇਓ ਤੁਸੀਂ।
ਭਸੌੜ ਅੱਡੇ ਉੱਤੇ ਘੇਰ ਕੇ ਖੜ ਕੇ ਮੈਨੂੰ ਘੇਰ ਕੇ ਖੜ ਗਏ ਇਹ ਜੀ।
ਬਾਬਾ ਜੀ, ਸਾਡੀ ਕੋਈ ਜ਼ਬਰਦਸਤੀ ਨਹੀਂ, ਅਸੀਂ ਤੁਹਾਨੂੰ ਪੁੱਛ ਸਕਦੇ ਆ। ਅਸੀਂ ਇਹ ਘੇਰੀ ਨੇ ਤੂੰ
ਤੇਰੀ ਇਹਨਾਂ ਨੇ ਪ੍ਰਬੰਧਕਾਂ ਕੋਲ ਆਏਗਾ, ਪੂਰੇ ਪਿੰਡ ਕੋਲ ਆ, ਤੂੰ ਮੈਨੂੰ ਘੇਰ ਕੇ ਮਨਾ ਰਿਹਾ। ਤੂੰ ਸਾਡਾ ਪਿੰਡ ਆ ਸੀ ਜਦੋਂ ਪ੍ਰੈਸ਼ਰ ਰਿਪੋਰਟਰ ਮੰਗਾਉਣਾ ਮੰਗਾ ਲੈ।
ਤੇ ਮਨਾ ਮਾ ਤੂੰ ਚੋਰੀ ਕਰਾਈ ਆ, ਤੂੰ ਚੁਕਾਇਆ ਹੈਗਾ ਗੋਲਕ?
ਕੌਣ?
ਤੈਂ ਗੋਲਕ ਚੁਕਾਇਆ ਨਹੀਂ?
ਹਾਂ, ਮੈਂ ਤੂੰ ਚੁਕਾਵੇਂਗਾ?
ਤੈਂ ਚੁਕਾਇਆ ਗੋਲਕ ਫਿਰ?
ਹਾਂ ਹਾਂ, ਨਹੀਂ ਚੁਕਾਇਆ। ਹਾਂ,
ਇਹਨੂੰ ਬਾਬਾ ਜੀ ਅਸੀਂ ਨੇ ਕਿਹਾ ਵੀ ਸਾਨੂੰ ਵੀਡੀਓ ਚਾਹੀਦਾ, ਅਸੀਂ ਦੋਸ਼ੀਆਂ ਨੂੰ ਫੜਾਂਗੇ। ਇਹਨੂੰ ਮਹਾਰਾਜ ਇਹ ਗੱਲ ਕਹੀ ਆ, ਇਹ ਸਾਡੇ ਨਾਲ ਕਰ ਰਿਹਾ ਬਹਿਸਬਾਜੀ ਵੀ ਤੂੰ ਹਾਂ ਤੁਸੀਂ ਕੌਣ ਹੁੰਨੇ ਹੋ, ਫਲਾਨਾ ਢਿਮਕਾ ਲੈ, ਅਸੀਂ ਫੜ ਸਕਦੇ ਹਾਂ। ਕਹਿੰਦਾ ਯਾਰ ਸਾਤੋਂ ਨਹੀਂ ਫੜਿਆ ਜਾਣਾ, ਤੁਸੀਂ ਕਿੱਥੋਂ ਫੜ ਲਓਗੇ? ਬਾਬਾ ਜੀ ਅਸੀਂ ਸਾਰਾ ਕੁਝ ਬਾਬਾ ਜੀ
ਅਸੀਂ ਫੜਨ ਵਾਲੇ ਤੁਸੀਂ ਕੌਣ? ਬਿਨਾਂ ਪਰਮਿਸ਼ਨ ਤੋਂ ਕਮੇਟੀ ਤੋਂ ਤੁਸੀਂ ਕਿਵੇਂ ਰਿਪੋਰਟਰ ਖਾ ਰਹੇ ਹੋ?
ਅਸੀਂ ਬਾਈ ਦਸਵੇਂ ਸਥਾਨਾਂ ਨਾਲ ਦੇ ਵਿੱਚ ਵੀ ਕੀ ਕਹਿ ਰਹੇ ਸੀ ਉੱਥੇ ਬਾਬਾ ਜੀ?
ਹਾਂ, ਐ ਕਿਵੇਂ ਬੇਅਦਬੀ ਹੋ ਜੂਗੀ ਗੁਰੂ ਘਰ?
ਜਦ ਗੋਲਕ ਚੱਕੀ ਗਈ ਮਹਾਰਾਜ, ਬੇਅਦਬੀ ਹੋ ਸਕਦੀ ਆ।
ਅਰੇ ਤੂੰ ਮੈਨੂੰ ਧੱਕੇ ਨਾਲ ਉੱਥੇ ਕਿਉਂ ਘੇਰ ਰਿਹਾ?
ਬਾਬਾ ਜੀ, ਪਿੰਡ ਵਾਲੇ ਨਹੀਂ, ਅਸੀਂ ਸਾਡੀ ਡਿਊਟੀ ਆ, ਅਸੀਂ ਦਸਵੇਂ
ਹਾਂ,
ਕਮਾਲ ਹੋ ਗਈ ਜੀ, ਘੇਰ ਰਿਹਾ ਦੱਸੋ ਕਹਿੰਦੇ।
ਤਰਨਾ ਦਲ ਦੇ ਵਿੱਚੋਂ ਆ।
ਅੱਛਾ, ਤੇ ਰਾਤ ਨੂੰ ਆ ਜਾ ਕਰ ਇੱਥੇ ਡਿਊਟੀ ਤੇ।
ਬਾਬਾ ਮੇਜਰ ਸਿੰਘ ਸੋਢੀ ਕਿੱਥੇ ਕੌਣ?
ਰਾਤ ਕਿਉਂ ਨਹੀਂ ਸੀ ਗੋਲਕ ਤੇ? ਫੇਰ ਜੇ ਤੇਰੀ ਡਿਊਟੀ ਆ।
ਤੁਸੀਂ ਰੱਖੋ ਪ੍ਰਧਾਨ ਆ ਕਮੇਟੀ, ਅਸੀਂ ਦਸਵੇਂ ਤਰਨਾ ਦਲ ਦੇ ਵਿੱਚੋਂ ਅਸੀਂ ਕਾਰਵਾਈ ਕਰ ਸਕਦੇ।
ਉਹ ਮੈਂ ਵੀ ਆਹ ਕਾਰ ਪਾਉਣਾ, ਤੂੰ ਕਿਤੇ ਕਹੇ ਵੀ ਐ ਨਾ ਕਹੀਂ, ਮੇਰੇ ਕੋਲ ਵੀ ਨੇ।
ਕਿਹੜੇ ਕੀ ਤੂੰ ਨਾ ਤੂੰ ਕੌਣ ਹੁੰਦਾ?
ਤੂੰ ਮੈਨੂੰ ਖਾਲਸੇ ਦੀ ਦੱਸ, ਤੂੰ ਗੁਰਬਾਣੀ ਕੀ ਕਹਿੰਦੀ ਆ ਖਾਲਸੇ ਬਾਰੇ?
ਤੂੰ ਕੀ ਹੁੰਦਾ ਪਹਿਲਾਂ?
ਤੁਸੀਂ ਮੈਨੂੰ ਦੱਸੋ ਕਰ। ਹਾਂ, ਤੂੰ ਮੈਨੂੰ ਖਾਲਸੇ ਨੂੰ ਦੱਸ।
ਤੂੰ ਕੀ ਹੁੰਦਾਗਾ? ਤੂੰ ਕਹਿ ਕੇ ਗੱਲ ਬੰਦਿਆਂ ਵਾਂਗੂ ਗੱਲ ਕਰ ਮੇਰੇ ਨਾਲ, ਤੈਨੂੰ ਮੈਂ ਦੱਸਾਂ ਬਾਈ, ਸਮਝਾਓ ਇਹਨੂੰ ਮਾੜਾ ਜਿਹਾ।
ਹਾਂ, ਬੰਦਿਆਂ ਵਾਂਗੂ ਨੀ, ਬੰਦਿਆਂ ਕਿਤੇ। ਹਾਂ,
ਠੀਕ
ਜੀ ਹਾਂ, ਗੁਰੂ ਘਰ 'ਚ ਹੋਈ ਚੋਰੀ ਦੀ ਵਾਰਦਾਤ ਤੋਂ ਬਾਅਦ ਨਿਹੰਗ ਸਿੰਘਾਂ ਤੇ ਕਮੇਟੀ ਮੈਂਬਰ ਵਿਚਾਲੇ ਜ਼ਬਰਦਸਤ ਬਹਿਸਬਾਜ਼ੀ ਹੋਈ ਹੈ। ਜਾਣਕਾਰੀ ਮੁਤਾਬਕ ਨਿਹੰਗ ਸਿੰਘਾਂ ਵੱਲੋਂ ਗੁਰੂ ਘਰ 'ਚ ਹੋਈ ਚੋਰੀ ਦੀ ਵਾਰਦਾਤ ਤੋਂ ਬਾਅਦ ਮੌਕੇ ਤੇ ਪਹੁੰਚ ਕੇ ਮਾਹੌਲ ਦੇਖਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਕਮੇਟੀ ਮੈਂਬਰ ਵੱਲੋਂ ਉਹਨਾਂ ਨੂੰ ਅੰਦਰ ਜਾਣ ਤੋਂ ਮਨਾ ਕਰ ਦਿੱਤਾ, ਜਿਸ ਤੋਂ ਬਾਅਦ ਦੋਵੇਂ ਧਿਰਾਂ ਵਿਚਾਲੇ ਤਿੱਖੀ ਤਕਰਾਰਬਾਜ਼ੀ ਸ਼ੁਰੂ ਹੋ ਗਈ। ਚੋਰੀ ਦੇ ਇੱਕ ਦੂਜੇ ਤੇ ਇਲਜ਼ਾਮ ਲਗਾਉਣੇ ਸ਼ੁਰੂ ਕਰ ਦਿੱਤੇ, ਜਿਸ ਕਰਕੇ ਮੌਕੇ ਤੇ ਮਾਹੌਲ ਗਰਮਾਉਂਦਾ ਦਿਖਾਈ ਦਿੱਤਾ ਹੈ।
ਤੇ ਪਾ ਕੇ ਨਾ ਡਰਾਈ ਮੈਨੂੰ, ਕਿਤੇ ਕਹਿੰਦਾ ਮੈਂ ਗੁਰੂ
ਮਹਾਰਾਜ ਦੀ ਅਸੀਂ
ਓ ਯਾਰ, ਪੁੱਠਾ ਸਿੱਧਾ ਕਿਉਂ ਬੋਲੀ ਜਾਂਦਾ ਯਾਰ?
ਹਾਂ।
ਹਾਂ, ਤੈਨੂੰ ਡਰਾਉਣੇ ਆ ਅਸੀਂ?
ਤੂੰ ਛੱਡ।
ਘੰਟਾ ਹੋ ਗਿਆ ਤੈਨੂੰ ਦੇਖਦੇ ਨੂੰ ਸਾਨੂੰ।
ਇਹਨੂੰ ਡਰਾ ਰਹੇ ਆ ਵੀਰੇ ਅਸੀਂ?
ਹਾਂ, ਮੈਨੂੰ ਉੱਥੇ ਘੇਰ ਕੇ ਖੜ ਕੇ
ਨਹੀਂ, ਅਸੀਂ ਡਰਾ ਰਹੇ ਆ ਇਹਨੂੰ। ਇਹ ਸਾਡੇ ਤੇ ਬਦਮਾਸ਼ੀ ਕਰਦਾ, ਅਸੀਂ ਡਰਾ ਰਹੇ ਆ। ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾ ਹੈਗਾ ਬੰਦਾ ਇਹ। ਇਹ ਬਾਬਾ ਜੀ, ਇਹ ਸਾਨੂੰ ਗੁਰੂ ਘਰ ਜਾਣ ਤੋਂ ਰੋਕ ਰਿਹਾ ਇਹ ਬੰਦਾ, ਕਮੇਟੀ ਮੈਂਬਰ ਆ ਇਹ।
ਉੱਥੇ ਕਬਜ਼ਾ ਪੈ ਗਿਆ।
ਬਾਬਾ ਜੀ, ਇਹ ਸਾਡੇ ਨਾਲ ਬਹਿਸ ਕਰ ਰਿਹਾ ਹੈਗਾ, ਕਹਿੰਦਾ ਮੇਰੇ ਕਹਿੰਦਾ ਗੋਲਕ ਚੱਕੀ ਇਹਨਾਂ ਨੇ, ਚੋਰੀ ਕਰਾਈ ਹੈ ਗੋਲਕ ਦੀ। ਬੇਨਤੀ ਆ, ਇਹ ਮੁਹੰਮਦਗੜ੍ਹ ਪਿੰਡ ਆ, ਉਰੇ ਗੋਲਕ ਦੀ ਚੋਰੀ ਹੋ ਗਈ। ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਜਿਹੜੇ ਦੋਸ਼ੀ ਨੇ ਵੀ ਉਹਨਾਂ ਨੂੰ ਫੜਾਂਗੇ, ਵੀ ਸਾਨੂੰ ਉਹਨਾਂ ਦੀ ਫੋਟੋ ਵੀਡੀਓ ਦੇ ਦਿਓ ਸਾਨੂੰ।
ਸਾਨੂੰ ਰਸਤੇ 'ਚ ਮਿਲੇ ਸੀਗੇ ਜੀ ਇਹ ਸਿੰਘ।
ਇਹ ਬਾਬਾ ਜੀ ਸਾਡੇ ਨਾਲ ਪੁੱਠਾ ਪੈ ਰਿਹਾ ਸਾਨੂੰ। ਇਹ ਕਹਿੰਦਾ ਤੁਸੀਂ ਕੀ ਲੈਣਾ ਸਾਡੇ ਪਿੰਡ, ਤੁਸੀਂ ਕੌਣ ਹੋ ਸਾਡੇ ਪਿੰਡ, ਕਿਹੜਾ?
ਤੁਸੀਂ ਕੌਣ ਹੋ ਕਹਿੰਦੇ, ਤੁਸੀਂ ਕਿੱਥੋਂ ਅੰਮ੍ਰਿਤ ਛਕਿਆ, ਕਿਹੜਾ ਛਕਿਆ ਅੰਮ੍ਰਿਤ?
ਇਹਨਾਂ ਨੂੰ ਹੈ ਰੋਕ ਨਹੀਂ ਰਹੇ ਜੀ, ਇਹ ਧੱਕਾ ਕਰ ਰਹੇ ਮੇਰੇ ਨਾਲ, ਜ਼ਬਰਦਸਤੀ ਕਰ ਰਹੇ ਮੈਨੂੰ।
ਇਹ ਰੋਕ ਰਹੇ ਨੇ ਮਹਾਰਾਜ, ਇਹ ਕਹਿੰਦੇ ਕਮੇਟੀ ਵਾਲੇ ਆਉਣਗੇ ਤਾਂ ਜਾਇਓ ਤੁਸੀਂ।
ਫਥੋੜ ਅੱਡੇ ਉੱਥੇ ਘੇਰ ਕੇ ਖੜ ਗਏ, ਮੈਨੂੰ ਘੇਰ ਕੇ ਖੜ ਗਏ ਇਹ ਜੀ।
ਬਾਬਾ ਜੀ, ਸਾਡੀ ਕੋਈ ਜ਼ਬਰਦਸਤੀ ਨਹੀਂ, ਅਸੀਂ ਤੁਹਾਨੂੰ ਪੁੱਛ ਸਕਦੇ ਆ। ਅਸੀਂ ਇਹ ਘੇਰੀ ਦਾ ਤੂੰ
ਤੇਰੀ ਇਹਨਾਂ ਨੇ ਪ੍ਰਬੰਧਕਾਂ ਕੋਲ ਆਏਗਾ, ਪੂਰੇ ਪਿੰਡ ਕੋਲ ਆ, ਤੂੰ ਮੈਨੂੰ ਘੇਰ ਕੇ ਮਨਾ ਰਿਹਾ। ਤੂੰ ਸਾਡਾ ਪਿੰਡ ਆ ਸੀ ਜਦੋਂ ਪ੍ਰੈਸ਼ਰ ਰਿਪੋਰਟਰ ਲਗਾਉਣਾ ਮੈਂ ਗੱਲ ਕੌਣ ਹਾਂ ਮੈਂ ਤੂੰ ਚੁਕਾਵੇਂਗਾ?
ਤੇ ਮਨਾ ਮਾ ਤੂੰ ਚੋਰੀ ਕਰਾਈ ਆ, ਤੂੰ ਚੁਕਾਇਆ ਹੈਗਾ ਗੋਲਕ? ਤੈਂ ਗੋਲਕ ਚੁਕਾਇਆ ਨਹੀਂ? ਤੈਂ ਚੁਕਾਇਆ ਗੋਲਕ ਫਿਰ?
ਹਾਂ ਹਾਂ, ਨਹੀਂ ਚੁਕਾਇਆ। ਹਾਂ,
ਇਹਨੂੰ ਬਾਬਾ ਜੀ ਅਸੀਂ ਨੇ ਕਿਹਾ ਵੀ ਸਾਨੂੰ ਵੀਡੀਓ ਚਾਹੀਦਾ, ਅਸੀਂ ਦੋਸ਼ੀਆਂ ਨੂੰ ਫੜਾਂਗੇ। ਇਹਨੂੰ ਮਹਾਰਾਜ ਇਹ ਗੱਲ ਕਹੀ ਆ, ਇਹ ਸਾਡੇ ਨਾਲ ਕਰ ਰਿਹਾ ਬਹਿਸਬਾਜੀ ਵੀ ਤੂੰ ਹਾਂ ਤੁਸੀਂ ਕੌਣ ਹੁੰਨੇ ਹੋ, ਫਲਾਨਾ ਢਿਮਕਾ ਲੈ, ਅਸੀਂ ਫੜ ਸਕਦੇ ਹਾਂ। ਕਹਿੰਦਾ ਯਾਰ ਸਾਤੋਂ ਨਹੀਂ ਫੜਿਆ ਜਾਣਾ, ਤੁਸੀਂ ਕਿੱਥੋਂ ਫੜ ਲਓਗੇ? ਬਾਬਾ ਜੀ ਅਸੀਂ ਸਾਰਾ ਕੁਝ ਬਾਬਾ ਜੀ
ਅਸੀਂ ਫੜ ਲਈ ਵਾਲੇ, ਤੁਸੀਂ ਕੌਣ? ਬਿਨਾ ਪਰਮਿਸ਼ਨ ਤੋਂ ਕਮੇਟੀ ਤੋਂ ਤੁਸੀਂ ਕਿਵੇਂ ਰਿਪੋਰਟ ਲਿਖਾ ਰਹੇ ਹੋ?
ਅਸੀਂ ਬਾਈ ਦਸਵੇਂ ਸਥਾਨਾਂ ਨਾਲ ਦੇ ਵੀ ਕੀ ਕਹਿ ਰਹੇ ਸੀ ਉੱਥੇ ਬਾਬਾ ਜੀ?
ਹਾਂ, ਆ ਕਿਵੇਂ ਬੇਅਦਬੀ ਹੋ ਜੂਗੀ ਗੁਰੂ ਘਰ? ਹਾਂ ਹਾਂ, ਹਲੇ ਤੂੰ ਮੈਨੂੰ ਧੱਕੇ ਨਾਲ ਉੱਥੇ ਕਿਉਂ ਘੇਰ ਗਿਆ?
ਜਦ ਗੋਲਕ ਚੱਕੀ ਗਈ ਮਹਾਰਾਜ ਬੇਅਦਬੀ ਹੋ ਸਕਦੀ ਆ। ਬਾਬਾ ਜੀ ਪਿੰਡ ਵਾਲੇ ਨਹੀਂ, ਅਸੀਂ ਸਾਡੀ ਡਿਊਟੀ ਆ, ਅਸੀਂ ਦਸਮੇਸ਼ ਤਰਨਾ
ਹਾਂ,
ਕਮਾਲ ਹੋ ਗਈ ਜੀ, ਘੇਰ ਰਿਹਾ ਦੱਸੋ ਕਹਿੰਦੇ ਨੇ।
ਦਲ ਦੇ ਵਿੱਚੋਂ ਆ।
ਅੱਛਾ, ਤੇ ਰਾਤ ਨੂੰ ਆ ਜਾ ਕਰ ਇੱਥੇ ਡਿਊਟੀ ਤੇ।
ਬਾਬਾ ਮੇਜਰ ਸਿੰਘ ਸੋਢੀ ਕਿੱਥੇ ਕੌਣ ਤੁਸੀਂ ਰੱਖੋ ਪ੍ਰਧਾਨ ਆ ਕਮੇਟੀ, ਅਸੀਂ ਦਸਮੇਸ਼ ਤਰਨਾ ਦਲ ਦੇ ਵਿੱਚੋਂ ਅਸੀਂ ਕਾਰਵਾਈ ਕਰ ਸਕਦੇ।
ਰਾਤ ਕਿਉਂ ਨਹੀਂ ਸੀ ਗੋਲਕ ਤੇ? ਫੇਰ ਜੇ ਤੇਰੀ ਡਿਊਟੀ ਆ। ਉਹ ਮੈਂ ਵੀ ਆਹ ਕਕਾਰ ਪਾਉਣਾ, ਤੂੰ ਕਿਤੇ ਕਹੇ ਵੀ ਐ ਨਾ ਕਹੀਂ, ਮੇਰੇ ਕੋਲ ਵੀ ਨੇ।
ਕਿਹੜੇ ਕਿਹੜੇ ਕੀ ਤੂੰ ਨਾ ਤੂੰ ਕੌਣ ਹੁੰਦਾ?
ਤੂੰ ਮੈਨੂੰ ਖਾਲਸੇ ਦੀ ਦੱਸ, ਤੂੰ ਗੁਰਬਾਣੀ ਕੀ ਕਹਿੰਦੀ ਆ ਖਾਲਸੇ ਬਾਰੇ?
ਤੂੰ ਕੀ ਹੁੰਦਾ ਪਹਿਲਾਂ?
ਤੁਸੀਂ ਮੈਨੂੰ ਦੱਸੋ। ਹਾਂ, ਤੂੰ ਮੈਨੂੰ ਖਾਲਸੇ ਨੂੰ ਦੱਸ।
ਤੂੰ ਕੀ ਹੁੰਦਾਗਾ? ਤੂੰ ਕਹਿ ਕੇ ਗੱਲ ਬੰਦਿਆਂ ਵਾਂਗੂ ਗੱਲ ਕਰ ਮੇਰੇ ਨਾਲ, ਤੈਨੂੰ ਮੈਂ ਦੱਸਾਂ ਬਾਈ, ਸਮਝਾਓ ਇਹਨੂੰ ਮਾੜਾ ਜਿਹਾ।
ਹਾਂ, ਬੰਦਿਆਂ ਵਾਂਗੂ ਨੀ, ਬੰਦਿਆਂ ਕਿਤੇ। ਹਾਂ।
ਠੀਕ
ਚੋਰੀ ਦੀ ਇਹ ਵਾਰਦਾਤ ਮਲੇਰਕੋਟਲਾ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਪਿੰਡ ਮੁਹੰਮਦਗੜ੍ਹ 'ਚ ਚੋਰਾਂ ਵੱਲੋਂ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਜਿੱਥੇ ਲਾਹਨਤੀ ਚੋਰ ਗੁਰੂ ਘਰ ਦੇ ਗੋਲਕ ਨੂੰ ਚੁੱਕ ਕੇ ਲੈ ਗਏ। ਇੱਥੇ ਹੀ ਬਸ ਨਹੀਂ, ਚੋਰਾਂ ਵੱਲੋਂ ਇੱਕ ਹੋਰ ਧਾਰਮਿਕ ਅਸਥਾਨ ਨੂੰ ਨਿਸ਼ਾਨਾ ਬਣਾਇਆ ਗਿਆ। ਇਹਨਾਂ ਵਾਰਦਾਤਾਂ ਤੋਂ ਬਾਅਦ ਹੀ ਨਿਹੰਗ ਸਿੰਘ ਤੇ ਕਮੇਟੀ ਮੈਂਬਰ ਵਿਚਾਲੇ ਇਹ ਹੰਗਾਮਾ ਹੋਇਆ, ਵਿਵਾਦ ਹੋਇਆ। ਆਖਰ ਕਿਵੇਂ ਇਹ ਵਾਰਦਾਤਾਂ ਹੋਈਆਂ ਨੇ, ਇਹ ਤੁਸੀਂ ਇਹਨਾਂ ਲੋਕਾਂ ਦੇ ਮੂੰਹੋਂ ਹੀ ਸੁਣ ਲਓ।
ਉਹ ਆਏ ਨੇ, ਨਸ਼ੇ ਵਾਲੇ ਬੰਦੇ ਸੀ, ਪਿੱਛੋਂ ਦੀ ਜੀਰੀਆਂ ਦੇ ਵਿੱਚ ਆਏ ਨੇ।
ਹੂੰ
ਉਹਨਾਂ ਨੇ ਅੰਦਰ ਆ ਕੇ ਐਂਟਰੀ ਕਰਕੇ ਗੁਰੂ ਘਰ ਦੇ ਮਗਰਲੇ ਪਾਸੇ ਕੈਮਰੇ ਤੋੜਤੇ ਉਹਨਾਂ ਨੇ।
ਹੂੰ
ਇਦੂ ਬਾਅਦ 'ਚ ਉਹਨਾਂ ਨੇ ਗੇਟ ਪੱਟਿਆ, ਗੇਟ ਲੋਕ ਤੋੜ ਕੇ ਅੰਦਰ ਚਲੇ ਗਏ।
ਹੂੰ
ਇੱਕ ਜਣਾ ਅੰਦਰ ਗਿਆ, ਇਦੂ ਬਾਅਦ 'ਚ ਉਹਨੇ ਇਸ਼ਾਰਾ ਕੀਤਾ, ਦੂਸਰਾ ਗਿਆ। ਸਾਡੇ ਕੋਲ ਵੀਡੀਓ ਵੀ ਹੈ।
ਹੂੰ
ਥੋੜ੍ਹੇ ਜਿਹੇ ਸਕਿੰਟ ਦੇ ਵਿੱਚ ਗੱਲਾ ਲੈ ਕੇ ਉਹ ਫਰਾਰ ਹੋ ਗਏ। ਇਸ ਤੋਂ ਬਾਅਦ ਮਗਰ ਦੀ ਉਹ ਟੱਪੇ ਨੇ।
ਹੂੰ
ਅਸੀਂ ਜਦੋਂ ਸਵੇਰੇ ਖੇਤਾਂ ਵਿੱਚ ਗਏ ਹਾਂ, ਆਪਣੇ ਇੱਥੇ ਨਾਲ ਹੀ ਨਜ਼ਦੀਕ ਇੱਕ ਖੇਤ ਆ, ਉੱਥੇ ਗੱਲਾ ਪਿਆ ਸੀ।
ਹੂੰ।
ਚਲੋ ਅਸੀਂ ਗੱਲਾ ਲਿਆਂਦਾ, ਇਹਦੇ ਬਾਅਦ ਪੁਲਿਸ ਨੂੰ ਕਹਿਤਾ ਜੀ ਹਨਾ, ਉਹ ਵੀ ਚੈੱਕ ਕਰ ਗਏ ਆ ਕੇ। ਹੁਣ ਅਸੀਂ ਦਰਖਾਸਤ ਵੀ ਦੇ ਕੇ ਆਏ ਹਾਂ। ਇਹਦੇ ਨਾਲ ਨਾਲ ਇੱਕ ਚੋਰੀ ਹੋਰ ਵੀ ਹੋ ਗਈ ਨਾਲ ਹੀ ਆਪਣੇ ਹਿੰਮਤਾਣੇ ਬਾਬਾ ਤੀਦਾਸ ਜੀ ਦਾ ਡੇਰਾ, ਤਿੰਨ ਗੱਲੇ ਉੱਥੋਂ ਵੀ ਲੈ ਗਏ।
ਪਿੰਡ ਵਿੱਚ ਹੀ? ਅੱਛਾ ਜੀ, ਓਕੇ।
ਉਹ ਵੀ ਕਮੇਟੀ ਵੀ ਸੀ, ਪੰਚਾਇਤ ਵੀ ਉੱਥੇ ਸੀ।
ਹੂੰ
ਵੀ ਜਾਣੀ ਇਹ ਨਸ਼ੇੜੀ ਨੇ ਹੁਣ ਆਲੇ ਦੁਆਲੇ ਵਾਲੇ ਨੇ ਹਨਾ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ, ਕਹਿੰਦੇ ਵੀ 5-7 ਦਿਨਾਂ ਦੇ ਵਿੱਚ ਵਿੱਚ ਬੰਦੇ ਲੱਭਾਂਗੇ ਜੀ।
ਹੂੰ
ਅਸੀਂ ਪੰਚਾਇਤ ਵੱਲੋਂ ਵੀ ਕਰਾਂਗੇ, ਬਾਕੀ ਕਮੇਟੀ ਵੀ ਆ ਜਿਹੜੀ ਗੁਰੂ ਘਰ ਦੀ, ਉਹ ਵੀ ਕਿਵੇਂ ਨਾ ਕਿਵੇਂ ਜਿਵੇਂ ਲੋਟ ਹੋ ਕੇ ਪਿੰਡ ਦੇ ਬੰਦਿਆਂ ਦੀ ਜ਼ਿੰਮੇਵਾਰੀ ਲਾਵਾਂਗੇ ਹਨਾ ਵੀ ਕਰਨ।
ਹੂੰ ਹੂੰ।
ਜਾਣੀ ਮਹਾਰਾਜ ਦੀ ਕਿਰਪਾ ਹੋ ਗਈ, ਬਚਤ ਰਹਿ ਗਈ, ਨੁਕਸਾਨ ਹੋਣ ਤੋਂ ਕੋਈ ਬੇਅਦਬੀ ਨਹੀਂ ਹੋਈ।
ਬਚਤ ਰਹਿ ਗਈ, ਵੱਡੀ ਗੱਲ। ਹੂੰ।
ਵੀ ਕਹਿ ਦਿੰਦੇ ਨੇ ਜੀ।
ਕੀ ਹੋਇਆ ਰਾਤ ਜੀ ਇੱਥੇ?
ਰਾਤ ਹੀ ਆਪਣਾ 2 ਤੋਂ ਲੈ ਕੇ 2:30 ਦੇ ਵਿੱਚ ਵਿੱਚ ਉਰੇ ਚੋਰੀ ਹੋਈ ਹੈ ਜੀ।
ਹੂੰ ਹੂੰ।
ਆਪਣੇ ਸਮਾਧਾਂ ਸੀਗੀਆਂ, ਉਹਨਾਂ ਵਿੱਚੋਂ ਤਿੰਨ ਗੋਲਕਾਂ ਉਹ ਲੈ ਜਾ ਚੁੱਕੇ ਨੇ।
ਅੱਛਾ।
ਗੋਲਕ ਚੱਕ ਕੇ ਲੈ ਗਏ ਜੀ?
ਹਾਂਜੀ, ਗੋਲਕ ਲੈ ਗਏ।
ਤੁਹਾਨੂੰ ਪਤਾ ਕਦੋਂ ਲੱਗਿਆ ਜੀ ਫਿਰ?
ਸਾਨੂੰ ਜੀ ਸੁਬਾਹ।
ਵਾਰਦਾਤਾਂ ਨੂੰ ਲੈ ਕੇ ਮੌਕੇ ਤੇ ਪਹੁੰਚੇ ਨਿਹੰਗ ਸਿੰਘਾਂ ਵੱਲੋਂ ਲੋਕਾਂ ਨੂੰ ਹੁਣ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਕਿ ਅਜਿਹੀਆਂ ਵਾਰਦਾਤਾਂ ਤੋਂ ਆਉਣ ਵਾਲੇ ਸਮੇਂ 'ਚ ਬਚਿਆ ਜਾ ਸਕੇ।
ਤੇ ਇੱਥੇ ਪਿੰਡ ਦੇ ਵਿੱਚ ਜੋ ਕਿ ਲਵੇ ਲਵੇ ਦੋ ਕਿਵੇਂ ਬਾਬਾ ਅਤੀ ਸਿੰਘ ਦਾ ਡੇਰਾ, ਅਤੀ ਦਾਸ ਦਾ ਡੇਰਾ ਤੇ ਇੱਕ ਪਿੱਛੇ ਗੁਰਦੁਆਰਾ ਸਾਹਿਬ ਮੁਹੰਮਦਗੜ੍ਹ।
ਬਾਬਾ ਅਤੀ ਸਿੰਘ ਦਾ ਡੇਰਾ ਜੀ। ਬਾਬਾ ਅਤੀ ਸਿੰਘ ਦਾ ਡੇਰਾ ਜੀ। ਮੁਹੰਮਦਗੜ੍ਹ।
ਇਹ ਦੋਹੇ ਥਾਵੇਂ ਕੱਲ੍ਹ ਰਾਤ ਮਤਲਬ ਚੋਰੀ ਹੋਈ ਆ, ਗੋਲਕਾਂ ਪੱਟੀਆਂ ਗਈਆਂ ਨੇ। ਤੇ ਹੁਣ ਅਸੀਂ ਆ ਕੇ ਜਾਇਜ਼ਾ ਲਿੱਤਾ, ਥੋੜ੍ਹਾ ਪੁੱਛਿਆ ਇਹਨਾਂ ਤੋਂ, ਕਹਿੰਦੇ ਵਾਕਈ ਗੱਲ ਹੋਈ ਆ ਇਹ। ਤੇ ਸਾਰੇ ਆਪੋ ਆਪਣੇ ਪਿੰਡ 'ਚ ਸਾਵਧਾਨ ਹੋ ਜਾਓ। ਇਹ ਜਿਹੜੇ ਲੋਕਾਂ ਨੂੰ ਮਤਲਬ ਗੁੰਮਰਾਹ ਕਰ ਰਹੇ ਨੇ ਜਾਂ ਲੋਕਾਂ ਚੋਰੀਆਂ ਕਰ ਰਹੇ ਨੇ, ਇਹੋ ਜਿਹੇ ਬੰਦੇ, ਇਹਨਾਂ ਤੋਂ ਸਾਵਧਾਨ ਹੋਵੋ ਵੱਧ ਤੋਂ ਵੱਧ।
ਉਧਰ ਮੌਕੇ ਤੇ ਪਹੁੰਚੀ ਪੁਲਿਸ ਦਾ ਆਖਰ ਇਹਨਾਂ ਵਾਰਦਾਤਾਂ ਨੂੰ ਲੈ ਕੇ ਕੀ ਕਹਿਣਾ, ਇਹ ਵੀ ਹੁਣ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਸਾਹਿਬ ਰਾਤ ਨੂੰ ਕੋਈ ਗੱਲਾ ਵਗੈਰਾ ਲੈ ਕੇ ਗਏ ਨੇ ਚੱਕ ਕੇ ਅਨਨੋਨ ਪਰਸਨ। ਅਸੀਂ ਪੜਤਾਲ ਕਰ ਰਹੇ ਹਾਂ, ਕਿਸੇ ਤਰ੍ਹਾਂ ਦੀ ਜੋ ਵੀ ਆਈ ਸਾਹਮਣੇ ਅਸੀਂ ਉੱਦਾਂ ਦੀ ਕਾਰਵਾਈ ਅਮਲ 'ਚ ਲਿਆਵਾਂਗੇ। ਅਫਸਰਾਂ ਨੂੰ ਦੱਸਤਾ ਸੀ, ਅਫਸਰਾਂ ਦੇ ਨੋਟਿਸ 'ਚ ਲਿਆਤੀ, ਬਾਕੀ ਜੋ ਸਾਹਮਣੇ ਕਾਰਵਾਈ ਬਣੂ ਅਸੀਂ ਕਰਾਂਗੇ।
ਵਾਕਈ ਹੀ ਮਾਮਲਾ ਬੇਹੱਦ ਹੈਰਾਨ ਕਰ ਦੇਣ ਵਾਲਾ ਹੈ। ਬੇਖੌਫ ਤਰੀਕੇ ਨਾਲ ਚੋਰਾਂ ਵੱਲੋਂ ਧਾਰਮਿਕ ਸਥਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਇਹਨਾਂ ਲਾਹਨਤੀ ਚੋਰਾਂ ਨੂੰ ਕਾਬੂ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਰਵੀ ਖਾਨ ਦੀ ਰਿਪੋਰਟ।